ਅਰਾਵਲੀ ਕੇਸ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਅਹਿਮ ਫੈਸਲਾ ਸਾਹਮਣੇ ਆਇਆ ਹੈ। ਦੱਸਦੇ ਕਿ ਸੁਪਰੀਮ ਕੋਰਟ ਨੇ ਆਪਣੇ ਹੀ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਹੈ। ਸੋ ਸੁਪਰੀਮ ਕੋਰਟ ਦੇ ਵੱਲੋਂ ਆਪਣੇ ਹੀ ਫੈਸਲੇ ਤੇ ਅੱਜ ਰੋਕ ਲਗਾ ਦਿੱਤੀ ਹੈ ਤੇ ਕੇਂਦਰ ਅਤੇ ਰਾਜਿਆਂ ਨੂੰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ। ਸੋ ਦੱਸਦੀਏ ਕਿ ਸੁਪਰੀਮ ਕੋਰਟ ਨੇ ਅਰਾਵਲੀ ਮਾਮਲੇ ਦੇ ਵਿੱਚ 20 ਨਵੰਬਰ ਨੂੰ ਇੱਕ ਫੈਸਲਾ ਜੋ ਕਿ ਸੁਣਾਇਆ ਸੀ, ਉਸ ਦੇ ਉੱਤੇ ਅੱਜ ਰੋਕ ਲਗਾ ਦਿੱਤੀ ਗਈ ਹੈ। ਅਦਾਲਤ ਨੇ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਨੂੰ ਇੱਕ ਨੋਟਿਸ ਜਾਰੀ ਕਰਕੇ ਇਹਨਾਂ ਸਰਕਾਰਾਂ ਤੋਂ ਜਵਾਬ ਮੰਗਿਆ ਹੈ। ਸੋ ਦੱਸਦੀਏ ਕਿ ਸੀਜੇਆਈ ਸੂਰਿਆਕਾਂਤ ਦੀ ਅਗਵਾਈ ਵਾਲੀ ਤਿੰਨ ਮੈਂਬਰੀ ਬੈਂਚ ਨੇ ਅੱਜ ਸੁਣਵਾਈ ਕੀਤੀ ਸੀ ਅਤੇ ਇਸ ਸੁਣਵਾਈ ਦੇ ਦੌਰਾਨ ਆਪਣੇ ਹੀ ਫੈਸਲੇ ਦੇ ਉੱਤੇ ਰੋਕ ਲਗਾ ਦਿੱਤੀ ਜਾਂਦੀ ਹੈ। ਸੋ ਸੂਬੇ ਦੇ ਵਿੱਚ ਦੱਸੀਏ ਕਿ ਅਰਾਵਲੀ ਰੇਂਜ ਹੈ, ਕਈ ਸੂਬਿਆਂ ਦੇ ਵਿੱਚ ਇਹ ਰੇਂਜ ਆਉਂਦੀ ਹੈ। ਇਹ ਪਹਾੜੀਆਂ ਦੀ ਜੋ ਸ਼੍ਰਿੰਖਲਾ ਹੈ, ਸੋ ਇਹਨਾਂ ਸਾਰੇ ਸੂਬਿਆਂ ਤੋਂ ਜਵਾਬ ਮੰਗਿਆ ਗਿਆ ਹੈ। ਸੋ ਦੱਸੀਏ ਅਗਲੀ ਸੁਣਵਾਈ 21 ਜਨਵਰੀ ਨੂੰ ਹੋਵੇਗੀ। ਸੋ ਦੱਸੀਏ ਸੁਪਰੀਮ ਕੋਰਟ ਨੇ ਅਰਾਵਲੀ ਪਹਾੜੀਆਂ ਅਤੇ ਪਹਾੜੀ ਸ਼੍ਰੇਣੀਆਂ ਦੀ ਇੱਕ ਸਮਾਨ ਪਰਿਭਾਸ਼ਾ ਜੋ ਕਿ 20 ਨਵੰਬਰ ਨੂੰ ਸਵੀਕਾਰ ਕਰ ਲਈ ਸੀ। ਇਸ ਦੇ ਵਿੱਚ ਉਹਨਾਂ ਨੇ ਜੋ ਮਾਹਿਰਾਂ ਦੀ ਰਿਪੋਰਟ ਜਮ੍ਹਾਂ ਹੋਣ ਤੱਕ ਦਿੱਲੀ, ਹਰਿਆਣਾ, ਰਾਜਸਥਾਨ, ਗੁਜਰਾਤ, ਜੋ ਇਹਨਾਂ ਇਲਾਕਿਆਂ ਦੇ ਵਿੱਚ ਜੋ ਅਰਾਵਲੀ ਖੇਤਰ ਦੇ ਵਿੱਚ ਫੈਲੀ ਪੂਰੀ ਪਹਾੜੀਆਂ ਦੀ ਇਹ ਰੇਂਜ ਹੈ ਅਤੇ ਇਸ ਦੇ ਵਿੱਚ ਨਵੇਂ ਮਾਈਨਿੰਗ ਲੀਜ਼ਾਂ ਦੀ ਅਲਾਟਮੈਂਟ ਤੇ ਰੋਕ ਲਗਾ ਦਿੱਤੀ ਸੀ। ਸੋ ਹੁਣ ਇਸ ਫੈਸਲੇ ਦੇ ਉੱਤੇ ਹੁਣ ਇੱਕ ਵਾਰ ਮੁੜ ਤੋਂ ਰੋਕ ਲਗਾ ਦਿੱਤੀ ਗਈ ਹੈ ਅਤੇ ਅਦਾਲਤ ਨੇ ਵਾਤਾਵਰਣ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੀ ਇੱਕ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਸਵੀਕਾਰ ਕਰ ਲਿਆ ਸੀ। ਸੋ ਇਸ ਦੌਰਾਨ ਜੋ ਕਿ ਅਰਾਵਲੀ ਪਹਾੜੀਆਂ ਨੂੰ ਜੋ ਉਹਨਾਂ ਪਛਾਣੇ ਗਏ ਅਰਾਵਲੀ ਜ਼ਿਲ੍ਹਿਆਂ ਦੇ ਅੰਦਰ ਕਿਸੇ ਵੀ ਭੂਮੀ ਰੂਪ ਦੇ ਵਜੋਂ ਪਰਿਭਾਸ਼ਿਤ ਕੀਤਾ ਜਾਵੇਗਾ। ਸੋ ਇਹ ਫੈਸਲਾ ਸੀ ਜਿਸ ਦੇ ਵਿੱਚ ਉਚਾਈ ਨਿਰਧਾਰਤ ਕੀਤੀ ਗਈ ਸੀ, ਜਿਸ ਦਾ ਹੇਠਲਾ ਬਿੰਦੂ ਹੈ 100 ਮੀਟਰ ਰੱਖਿਆ ਗਿਆ ਸੀ ਅਤੇ ਇਹ ਦੱਸਦੀ ਕਿ ਜੋ 100 ਮੀਟਰ ਅਤੇ ਇਸ ਦੇ ਨਾਲ ਦੀਆਂ ਜੋ ਪਹਾੜੀਆਂ ਸੀ, ਉਹਨਾਂ ਨੂੰ ਹੀ ਜੋ ਘੱਟ ਤੋਂ ਘੱਟ ਜੋ ਕਿ 100 ਮੀਟਰ ਇੱਕ ਸਭ ਤੋਂ ਨਿਊਨਤਮ ਬਿੰਦੂ ਜੋ ਤੈਅ ਕੀਤਾ ਗਿਆ ਸੀ। ਸੋ 100 ਮੀਟਰ ਤੋਂ ਜਾਂ ਇਸ ਤੋਂ ਵੱਧ ਦੀ ਕੋਈ ਵੀ ਪਹਾੜੀ ਹੋਵੇਗੀ, ਉਹ ਪਹਾੜੀ ਨੂੰ ਹੀ ਅਰਾਵਲੀ ਸ਼੍ਰਿੰਖਲਾ ਦੇ ਵਿੱਚ ਗਿਣਿਆ ਜਾਵੇਗਾ। ਸੋ ਦੱਸਦੀਏ ਇਸ ਤੋਂ ਬਾਅਦ ਦੂਜੇ 500 ਮੀਟਰ ਦੇ ਅੰਦਰ ਜੋ ਵੀ ਅਤੇ ਜੋ ਇੱਕ ਜਾਂ ਫਿਰ ਦੋ ਜਾਂ ਫਿਰ ਦੋ ਤੋਂ ਵੱਧ ਪਹਾੜੀਆਂ ਜੋ ਹੋਣਗੀਆਂ, ਸੋ ਉਹਨਾਂ ਦੇ ਸਮੂਹ ਵਜੋਂ ਇਸ ਨੂੰ ਪਰਿਭਾਸ਼ਿਤ ਕੀਤਾ ਗਿਆ ਸੀ। ਸੋ ਇਸ ਦੌਰਾਨ ਅਦਾਲਤ ਨੇ ਕੀ ਕਿਹਾ ਸੀ, ਇੱਕ ਵਾਰ ਉਸ ਬਾਰੇ ਦੁਬਾਰਾ ਦੱਸ ਦਿੰਦੇ ਹਾਂ। ਸੋ ਇੱਕ ਸੁਣਵਾਈ ਦੇ ਦੌਰਾਨ ਜੋ ਕਿ ਸੋਮਵਾਰ ਨੂੰ ਹੁੰਦੀ ਹੈ, ਜੋ ਕਿ ਸੀਜੇਆਈ ਕਹਿੰਦੇ ਨੇ ਕਿ ਇੱਕ ਕਮੇਟੀ ਦੀਆਂ ਸਿਫਾਰਸ਼ਾਂ ਅਤੇ ਅਦਾਲਤ ਦੇ ਨਿਰਦੇਸ਼ਾਂ ਤੇ ਫਿਲਹਾਲ ਰੋਕ ਲਗਾਉਣਾ ਜ਼ਰੂਰੀ ਸਮਝਿਆ ਜਾ ਰਿਹਾ ਹੈ ਅਤੇ ਇਸ ਕਮੇਟੀ ਦੇ ਗਠਨ ਤੱਕ ਜੋ ਕਮੇਟੀ ਇੱਕ ਤਿਆਰ ਕੀਤੀ ਜਾਵੇਗੀ, ਉਸ ਦੇ ਗਠਨ ਤੱਕ ਇਹ ਰੋਕ ਹੈ ਜਾਰੀ ਰਹੇਗੀ ਅਤੇ ਸੁਪਰੀਮ ਕੋਰਟ ਨੇ ਆਪਣੇ ਹੁਕਮਾਂ ਦੇ ਵਿੱਚ ਅਗਲਾ ਨੋਟਿਸ ਜੋ ਕਿ 21 ਜਨਵਰੀ ਦੇ ਲਈ ਜਾਰੀ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਜੋ ਕਮੇਟੀ ਦੀ ਸਿਫਾਰਸ਼ਾਂ ਨੇ ਅਤੇ ਇਸ ਅਦਾਲਤ ਦੇ ਨਿਰਦੇਸ਼ ਨੇ, ਫਿਲਹਾਲ ਹੁਣ ਇਹਨਾਂ ਦੇ ਉੱਤੇ, ਪੂਰੇ ਮਾਮਲੇ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਨੋਟਿਸ ਹੈ, ਉਹ ਖੁਦ ਹੀ ਲਿੱਤਾ ਸੀ। ਅਰਾਵਲੀ ਪਹਾੜੀਆਂ ਦੀ ਪਰਿਭਾਸ਼ਾ ਦੇ ਆਲੇ ਦੁਆਲੇ ਦੇ ਵਿਵਾਦਾਂ ਦੇ ਵਿਚਕਾਰ ਸੁਪਰੀਮ ਕੋਰਟ ਜੋ ਆਉਂਦੇ ਨੇ, ਮਾਨਯ ਸੁਪਰੀਮ ਕੋਰਟ ਦੇ ਵੱਲੋਂ ਮੁੱਦੇ ਦਾ ਖੁਦ ਨੋਟਿਸ ਲਿੱਤਾ ਜਾਂਦਾ ਹੈ ਤੇ ਚੀਫ ਜਸਟਿਸ ਸੂਰਿਆਕਾਂਤ ਦੀ ਅਗਵਾਈ ਵਾਲਾ ਇੱਕ ਵਿਸ਼ੇਸ਼ ਬੈਂਚ ਜੋ ਕਿ ਇਸ ਕੇਸ ਦੀ ਸੁਣਵਾਈ ਕਰਦਾ ਹੈ, ਜਿਸ ਦੇ ਵਿੱਚ ਜਸਟਿਸ ਜੇਕੇ ਮਹੇਸ਼ਵਰੀ ਅਤੇ ਜਸਟਿਸ ਅਗਸਟਿਨ ਜਾਰਜ ਸ਼ਾਮਲ ਹੁੰਦੇ ਨੇ। ਸੋ ਇਸ ਦੌਰਾਨ ਜੋ ਕਿ ਇਹ ਫੈਸਲਾ ਜੋ ਕਿ ਲਿੱਤਾ ਜਾਂਦਾ ਹੈ ਅਤੇ ਹੁਣ ਦੱਸ ਦਈਏ ਕਿ ਜੋ ਹੁਣ ਅਗਲੀ ਤਾਰੀਖ ਇਸ ਪੂਰੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਅਤੇ ਹੋਰਨਾਂ ਸੂਬਿਆਂ ਦੇ ਵਿੱਚ ਜਿੱਥੇ ਅਰਾਵਲੀ ਸ਼੍ਰਿੰਖਲਾ ਮੌਜੂਦ ਹੈ, ਉਹਨਾਂ ਸੂਬਿਆਂ ਦੇ ਵਿੱਚ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਹੈ। ਅਤੇ ਇਸ ਦੌਰਾਨ ਜੋ ਕਿ ਦੱਸ ਦਈਏ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਮੁੱਦਾ ਭਖਦਾ ਨਜ਼ਰ ਆਉਂਦਾ ਹੈ। ਲਗਾਤਾਰ ਲੋਕ ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਕਹਿ ਸਕਦੇ ਹਾਂ ਕਿ ਟਿੱਪਣੀਆਂ ਨੇ ਕਰਦੇ ਦਿਖਾਈ ਦਿੰਦੇ ਨੇ ਅਤੇ ਇਸ ਪੂਰੇ ਮਾਮਲੇ ਦੇ ਵਿੱਚ ਖੁਦ ਸੁਪਰੀਮ ਕੋਰਟ ਨੋਟਿਸ ਲੈਂਦੇ ਨੇ। ਅਤੇ ਦੱਸ ਦਈਏ ਕਿ ਜੋ ਇਸ ਪੂਰੇ ਮਾਮਲੇ ਦੇ ਵਿੱਚ 20 ਨਵੰਬਰ ਨੂੰ ਜੋ ਫੈਸਲਾ ਸੁਣਾਇਆ ਗਿਆ ਸੀ, ਅੱਜ ਉਸ ਫੈਸਲੇ ਦੇ ਉੱਤੇ ਜੋ ਖੁਦ ਸੁਪਰੀਮ ਕੋਰਟ ਦੇ ਹੀ ਫੈਸਲੇ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਹੀ ਰੋਕ ਲਗਾ ਦਿੱਤੀ ਜਾਂਦੀ ਹੈ।